ਭਾਈ ਰਘਬੀਰ ਸਿੰਘ ਜੀ ਹੋਣਾਂ ਨੇ ਗੁਰੂ ਸਾਹਿਬ ਜੀ ਦੇ ਸਾਕਾ ਉੱਨੀ ਸੌ ਇੱਕੀ ਦੇ ਪਾਵਨ ਸਰੂਪਾਂ ਦੇ ਸਬੰਧ ਵਿੱਚ ਕੁਝ ਸਵਾਲ ਚੱਕੇ ਹਨ। ਸਭ ਤੋਂ ਪਹਿਲਾਂ ਮੈਂ ਬੜੇ ਅਦਬ ਸਤਿਕਾਰ ਸਹਿਤ ਬੇਨਤੀ ਕਰਨੀ ਚਾਹੁੰਦਾ, ਭਾਈ ਰਘਬੀਰ ਸਿੰਘ ਜੀ ਸਾਡੇ ਭਰਾ ਹਨ, ਕੋਈ ਬੇਗਾਨੇ ਨਹੀਂ। ਅੱਜ ਤੋਂ ਤਕਰੀਬਨ ਜਦੋਂ ਦਸ ਸਾਲ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪਾਂ ਦੀ ਸਾਕਾ ਉੱਨੀ ਸੌ ਇੱਕੀ ਦੇ ਇਹ ਸੇਵਾ ਪ੍ਰਾਰੰਭ ਹੋਈ ਹੈ, ਸਭ ਤੋਂ ਪਹਿਲੇ ਦਿਨ ਸਾਡੇ ਭਰਾ ਜੀ ਭਾਈ ਰਘਬੀਰ ਸਿੰਘ ਜੀ ਗੁਰੂ ਸਾਹਿਬ ਜੀ ਦੀ ਪਾਵਨ ਤਾਬਿਆ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਮੰਜ਼ਲ ਤੇ ਕੋਠੜੀ ਸਾਹਿਬ ਦੇ ਵਿੱਚ ਜਾ ਕੇ ਚੌਂਕੜਾ ਲਗਾ ਕੇ ਬੈਠੇ ਸਨ। ਔਰ ਇਹਨਾਂ ਨੂੰ ਸਭ ਪਤਾ ਹੈ ਕਿ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੀ ਤਰਾਨਵੇਂ ਸਾਲ ਦਾ ਸਮਾਂ ਬੀਤ ਗਿਆ ਸੀ ਸੰਨ ਦੋ ਹਜ਼ਾਰ ਚੌਦਾਂ ਵਿੱਚ, ਕਿ ਉਦੋਂ ਜੋ ਹਾਲਾਤ ਸਨ, ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਵਿੱਚ ਸਲਾਬ ਦੇ ਕਾਰਨ ਕੀੜਾ ਚੱਲ ਚੁੱਕਾ ਸੀ, ਉੱਲੀ ਲੱਗੀ ਹੋਈ ਸੀ। ਇਹਨਾਂ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਆਪਣਾ ਫਰਜ਼ ਸਮਝਦੇ ਹੋਏ ਇਸ ਮਹਾਨ ਸੇਵਾ ਨੂੰ ਕਰਵਾਉਣ ਦਾ ਇੱਕ ਫੈਸਲਾ ਅੰਤਰਿਮ ਕਮੇਟੀ ਵਿੱਚ ਲਿਆ, ਜਿਸ ਦੇ ਅਨੁਸਾਰ ਇਹ ਪਾਵਨ ਸਰੂਪਾਂ ਦੀ ਸੇਵਾ ਪ੍ਰਾਰੰਭ ਹੋਈ। ਬਹੁਤ ਬੜੇ ਬੜੇ ਐਕਸਪਰਟ ਜਿਹੜੇ ਮਾਹਰ ਹਨ, ਉਹ ਇਹ ਪਾਵਨ ਸਰੂਪਾਂ ਦੀ ਸੇਵਾ ਵਿੱਚ ਉਸ ਦਿਨ ਤੋਂ ਲੈ ਕੇ ਲੱਗੇ ਹੋਏ ਨੇ। ਸੱਚੇ ਪਾਤਸ਼ਾਹ ਜੀ ਦੇ ਉਹ ਪਾਵਨ ਸਰੂਪ ਦੀਆਂ ਜੋ ਤਸਵੀਰਾਂ ਹਨ, ਉਹ ਵੀ ਸਾਡੇ ਪਾਸ ਮੌਜੂਦ ਹਨ। ਉਹ ਤਸਵੀਰਾਂ ਵੀ ਅਸੀਂ ਆਪ ਜੀ ਨੂੰ ਦਰਸ਼ਨ ਦੀਦਾਰ ਕਰਵਾਵਾਂਗੇ, ਜਿਸ ਤੋਂ ਅੰਦਾਜ਼ਾ ਲੱਗ ਸਕੇਗਾ ਕਿ ਇਹ ਪਾਵਨ ਸਰੂਪਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਸਨ। ਦੂਸਰਾ, ਮੈਂ ਬੜੇ ਅਦਬ ਸਤਿਕਾਰ ਸਹਿਤ ਭਾਈ ਰਘਬੀਰ ਸਿੰਘ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਾਵਨ ਸਰੂਪਾਂ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਤਾਲਾ ਲਾ ਕੇ, ਕੋਈ ਪਰਦੇ ਤਾਣ ਕੇ ਨਹੀਂ ਕੀਤੀ ਜਾ ਰਹੀ। ਇਹ ਪਾਵਨ ਸਰੂਪਾਂ ਦੀ ਸੇਵਾ ਜਦੋਂ ਜਦੋਂ ਤੋਂ ਲੈ ਕੇ ਚੱਲ ਰਹੀ ਹੈ, ਦੁਨੀਆ ਭਰ ਦੇ ਸਿੱਖ ਹਰ ਰੋਜ਼ ਸਮਾਂ ਨਿਯਤ ਕਰਕੇ ਇਹਨਾਂ ਪਾਵਨ ਸਰੂਪਾਂ ਦੇ ਦਰਸ਼ਨ ਕਰਦੇ ਹਨ। ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ, ਉਹਨਾਂ ਦੇ ਮੁਖੀ ਸਾਹਿਬਾਨ ਔਰ ਸਾਰੇ ਜੋ ਸਤਿਕਾਰ ਕਮੇਟੀਆਂ ਦੇ, ਇਥੋਂ ਤੱਕ ਵੀ ਕਿ ਇਹਨਾਂ ਨੇ ਵੀ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਸੇਵਾ ਦੇ ਲਗਾਤਾਰ ਦਰਸ਼ਨ ਕੀਤੇ ਹਨ। ਇਹ ਕੋਈ ਓਹਲੇ ਵਾਲੀ ਗੱਲ ਨਹੀਂ ਹੈ। ਦੂਸਰਾ, ਇਹਨਾਂ ਪਾਵਨ ਸਰੂਪਾਂ ਦੇ ਜਿਸ ਕਿਸੇ ਨੇ ਵੀ ਦਰਸ਼ਨ ਦੀਦਾਰ ਕਰਨੇ ਹੋਣ, ਜਦ ਵੀ ਕਿਸੇ ਸਿੱਖ ਦਾ ਜੀ ਚਾਹੇ, ਉਹ ਸਮਾਂ ਨਿਯਤ ਕਰਕੇ ਆ ਕੇ ਦਰਸ਼ਨ ਦੀਦਾਰ ਕਰੇ। ਦਰਸ਼ਨ ਕਰਨ ਸਮੇਂ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਦਾ ਹੈ। ਆਪ ਜੀ ਆ ਕੇ ਦੇਖੋ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਪਾਵਨ ਸੀਨੇ ਚੋਂ ਗੋਲੀਆਂ ਦੇ ਸਿੱਕੇ ਕੱਢੇ ਗਏ। ਉਹ ਗੋਲੀਆਂ ਦੇ ਸਿੱਕੇ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਸਰੂਪ ਵਿੱਚ, ਪਾਵਨ ਸੀਨੇ ਵਿੱਚ ਤਰਾਨਵੇਂ ਸਾਲ ਤੱਕ ਕਿਵੇਂ ਰੜਕਦੇ ਰਹੇ ਹੋਣਗੇ, ਕਿਉਂਕਿ ਇਹ ਭਾਵਨਾ ਹੈ ਸਿੱਖ ਪੰਥ ਦੀ, ਜਿਸ ਦੇ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਭਾਵਨਾ ਇਹ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਪ੍ਰਤੱਖ ਦੇਹੀ ਹੈ ਦਸਾਂ ਪਾਤਸ਼ਾਹੀਆਂ ਦੀ। ਇਹ ਕੋਈ ਆਮ ਸਧਾਰਨ ਕੋਈ ਗ੍ਰੰਥ ਨਹੀਂ, ਸਧਾਰਨ ਕੋਈ ਹੋਰ ਨਹੀਂ ਹੈ ਚੀਜ਼, ਇਹ ਪ੍ਰਤੱਖ ਦੇਹੀ ਹੈ। ਪ੍ਰਤੱਖ ਦੇਹੀ ਦੀ ਸੇਵਾ ਕਰਨੀ ਇਹ ਸਾਡਾ ਸਿੱਖ ਪੰਥ ਦਾ ਔਰ ਸਾਡੀਆਂ ਸੰਸਥਾਵਾਂ ਦਾ ਇਹ ਫਰਜ਼ ਹੈ। ਦੂਸਰਾ, ਜੋ ਪਾਵਨ ਸ਼ਸਤਰਾਂ ਦੀ ਗੱਲ ਕੀਤੀ ਹੈ ਭਾਈ ਰਘਬੀਰ ਸਿੰਘ ਜੀ ਹੋਣਾਂ ਨੇ, ਮੈਂ ਆਪਣੇ ਭਰਾ ਜੀ ਨੂੰ ਬੜੇ ਅਦਬ ਸਤਿਕਾਰ ਸਹਿਤ ਬੇਨਤੀ ਕਰਕੇ ਪੁੱਛਦਾ ਕਿ ਜਦੋਂ ਇਹ ਸੰਨ ਦੋ ਹਜ਼ਾਰ ਬਾਰਾਂ ਵਿੱਚ ਇਹ ਪਾਵਨ ਸ਼ਸਤਰਾਂ ਦੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਤਾ ਪਾਸ ਕਰਕੇ ਇਹ ਸੇਵਾ ਪ੍ਰਾਰੰਭ ਕੀਤੀ ਗਈ, ਇੱਕ ਸਬ ਕਮੇਟੀ ਦਾ ਗਠਨ ਹੋਇਆ। ਉਹ ਸਬ ਕਮੇਟੀ ਵਿੱਚ ਕੋਆਰਡੀਨੇਟਰ ਲਗਾਏ ਗਏ। ਇਹ ਸਾਰਾ ਸਮੁੱਚਾ ਕਿਸੇ ਵਿਧੀ ਵਿਧਾਨ ਦੇ ਵਿੱਚ ਸਭ ਕੁਝ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਭੋਰਾ ਸਾਹਿਬ ਦੇ ਵਿੱਚ ਇਹ ਸੇਵਾ ਪ੍ਰਾਰੰਭ ਹੋਈ ਹੈ। ਇਹ ਸੇਵਾ ਦਾ ਮਤਾ ਸਿੱਖ ਪੰਥ ਦੀ ਬਹੁਤ ਹੀ ਸਤਿਕਾਰਯੋਗ ਜੋ ਜਥੇਬੰਦੀ ਹੈ, ਸੱਚਖੰਡ ਸ੍ਰੀ ਹਜੂਰ ਸਾਹਿਬ ਲੰਗਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਇਹ ਉਹਨਾਂ ਦੇ ਨਾਮ ਤੇ ਮਤਾ ਪਾਸ ਕੀਤਾ ਗਿਆ। ਜੋ ਪਾਵਨ ਸ਼ਸਤਰਾਂ ਦੇ ਉੱਪਰ ਸੋਨਾ ਲੱਗਾ ਹੈ, ਉਹਨਾਂ ਮਹਾਂਪੁਰਸ਼ਾਂ ਵੱਲੋਂ ਇਹ ਸਾਰੀ ਸੇਵਾ ਕੀਤੀ ਗਈ ਹੈ। ਸੋਨਾ ਲੱਗਣ ਦਾ ਕਾਰਨ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਕਾ ਉੱਨੀ ਸੌ ਚੁਰਾਸੀ ਜਦੋਂ ਬਹੁਤ ਵੱਡਾ ਘੱਲੂਘਾਰਾ ਵਾਪਰਿਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜੋ ਇਹ ਪਾਵਨ ਜੋ ਇਮਾਰਤ ਹੈ, ਇਹ ਟੈਂਕਾਂ ਤੋਪਾਂ ਦੇ ਗੋਲਿਆਂ ਨਾਲ ਢਹਿ ਢੇਰੀ ਹੋ ਗਈ। ਗੁਰੂ ਸਾਹਿਬ ਜੀ ਦੇ ਪਾਵਨ ਸ਼ਸਤਰ ਉਸ ਪਾਵਨ ਇਮਾਰਤ ਜਦੋਂ ਡਿੱਗੀ ਹੈ, ਉਹਦੇ ਥੱਲੇ ਆਉਣ ਕਾਰਨ ਇਹ ਪਾਵਨ ਸ਼ਸਤਰਾਂ ਦੇ ਮੁੱਠੇ ਫਟ ਗਏ ਸਨ, ਪਾਵਨ ਸ਼ਸਤਰ ਵਿੰਗੇ ਹੋ ਗਏ ਸਨ। ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਬੁਖਲਾਹਟ ਵਿੱਚ ਸੀ। ਉਸ ਸਮੇਂ ਦੇ ਸੈਂਟਰ ਗੌਰਮੈਂਟ ਦੇ ਜੋ ਗ੍ਰਹਿ ਮੰਤਰੀ ਸਨ ਬੂਟਾ ਸਿੰਘ, ਉਹਨੇ ਇੱਕ ਸਧਾਰਨ ਮਿਸਤਰੀ ਕਾਰੀਗਰ ਲਗਾ ਕੇ, ਮੈਂ ਇਹ ਵੀ ਦੱਸ ਦਿਆਂ ਕਿ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ ਜੋ ਸਰਾਂ ਹੈ, ਉਥੇ ਲਿਜਾ ਕੇ ਇੱਕ ਆਮ ਸਧਾਰਨ ਵੈਲਡਿੰਗ, ਜਿਸ ਵੈਲਡਿੰਗ ਦੇ ਨਾਲ ਟਰਾਲੀਆਂ ਬਣਦੀਆਂ ਨੇ ਜਾਂ ਕਿਸੇ ਲੋਹੇ ਨੂੰ ਟਾਂਕੇ ਲਗਾਏ ਜਾਂਦੇ ਨੇ, ਉਹਦੇ ਨਾਲ ਇਹ ਲਿਪਾ ਪੋਚੀ ਕਰਕੇ ਟਾਂਕੇ ਲਗਾ ਕੇ ਇਹ ਪਾਵਨ ਸ਼ਸਤਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਬੂਟਾ ਸਿੰਘ ਨੇ ਲਿਆ ਕੇ ਫਿਰ ਇੱਥੇ ਬਿਰਾਜਮਾਨ ਕਰਵਾਇਆ।
ਇਹਨਾਂ ਪਾਵਨ ਸ਼ਸਤਰਾਂ ਦੇ ਵਿੱਚੋਂ ਲਗਾਤਾਰ ਜੰਗਾਲ ਜੋ ਜੰਗ ਵਿੱਚੋਂ ਨਿਕਲਦਾ, ਜੰਗਾਲ ਨਿਕਲਦਾ ਹੈ, ਉਹ ਲਗਾਤਾਰ ਨਿਕਲ ਰਿਹਾ ਸੀ। ਔਰ ਮੁੱਠੇ ਜਿਹੜੇ ਸਨ ਉਹ ਜੋ ਫਟੇ ਹੋਏ ਸਨ, ਜਿਨ੍ਹਾਂ ਨੂੰ ਸਧਾਰਨ ਤੌਰ ਤੇ ਟੈਂਕੇ ਲਗਾਏ ਸਨ, ਉਹ ਟੈਂਕੇ ਉਹ ਛੱਡ ਚੁੱਕੇ ਸਨ। ਭਾਈ ਰਘਬੀਰ ਸਿੰਘ ਜੀ, ਤੁਸੀਂ ਸਾਡੇ ਭਰਾ ਬੇਗਾਨੇ ਨਹੀਂ, ਤੁਹਾਨੂੰ ਪਤਾ ਹੈ, ਤੁਸੀਂ ਉਸ ਸਮੇਂ ਖੁਦ ਇਹਨਾਂ ਪਾਵਨ ਸ਼ਸਤਰਾਂ ਦੇ ਦਰਸ਼ਨ ਦੀਦਾਰ ਕਰਦੇ ਰਹੇ ਹੋ। ਔਰ ਉਸ ਸਮੇਂ ਇਹ ਜੋ ਕਾਰੀਗਰ ਸਨ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਨੇ ਬੜੀ ਮੁਸ਼ੱਕਤ ਕਰਕੇ, ਬੜੀ ਘਾਲਣਾ ਘਾਲ ਕੇ ਉਦੈਪੁਰ ਤੋਂ ਕਾਰੀਗਰ ਲਿਆਂਦੇ ਸਨ, ਜੋ ਰਾਜੇ ਮਹਾਰਾਜਿਆਂ ਦੇ ਸ਼ਸਤਰਾਂ ਦੀ ਸੇਵਾ ਹੱਥੀਂ ਕਰਦੇ, ਉਹਨਾਂ ਦਾ ਇਹ ਤਜਰਬਾ ਸੀ। ਬਾਬਾ ਜੀ ਨੇ ਕਾਰੀਗਰ ਨੂੰ, ਇਹ ਸੰਨ ਦੋ ਹਜ਼ਾਰ ਬਾਰਾਂ ਦੀ ਮੈਂ ਗੱਲ ਦੱਸ ਰਿਹਾ ਕਿ ਪ੍ਰਤੀ ਦਿਨ ਸਤਾਰਾਂ ਹਜ਼ਾਰ ਇੱਕ ਕਾਰੀਗਰ ਨੂੰ ਬਾਬਾ ਜੀ ਦਿਹਾੜੀ ਦਿੰਦੇ ਸਨ। ਸੋਨੇ ਦਾ ਖਰਚ ਵੱਖਰਾ ਸੀ, ਸੋਨਾ ਐਵੇਂ ਨਹੀਂ ਲਗਾਇਆ ਗਿਆ। ਗੁਰੂ ਕੇ ਪਾਵਨ ਇਤਿਹਾਸ ਵਿੱਚ ਸਮੁੱਚੇ ਢਾਡੀ ਸਿੰਘਾਂ, ਕਵੀਸ਼ਰ ਸਿੰਘਾਂ ਨੂੰ ਪਤਾ ਹੈ ਤੇ ਸਿੱਖ ਪੰਥ ਨੂੰ ਪਤਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਸਤਰ ਸਵਰਨ ਜੜਤ ਹੁੰਦੇ ਸਨ ਔਰ ਹੀਰੇ ਜੜਤ ਹੁੰਦੇ ਸਨ। ਪਰੰਤੂ ਸਾਕਾ ਉੱਨੀ ਸੌ ਚੁਰਾਸੀ ਵਿੱਚ ਬੰਬਾਰੀ ਦੇ ਕਾਰਨ ਜੋ ਜ਼ਹਿਰੀਲੇ ਕੈਮੀਕਲ ਸਨ, ਉਹਨਾਂ ਦੇ ਕਾਰਨ ਗੁਰੂ ਸਾਹਿਬ ਜੀ ਦੇ ਪਾਵਨ ਸ਼ਸਤਰਾਂ ਦੇ ਉੱਪਰੋਂ ਸੋਨਾ ਜੰਗਾਲ ਪੈ ਪੈ ਕੇ ਉਤਰ ਚੁੱਕਾ ਸੀ। ਨਿਸ਼ਾਨਦੇਹੀ ਹੁੰਦੀ ਸੀ, ਕਿਸੇ ਪਾਵਨ ਸ਼ਸਤਰ ਤੇ ਇੱਕ ਇੰਚ ਸੋਨਾ ਦਿਸ ਰਿਹਾ ਸੀ, ਕਿਤੇ ਦੋ ਇੰਚ ਦਿਸ ਰਿਹਾ ਸੀ, ਅੱਗੇ ਫਿਰ ਜੰਗਾਲ ਪਿਆ ਹੋਇਆ ਸੀ। ਉਹਨਾਂ ਕਾਰੀਗਰਾਂ ਨੇ ਜਿਸ ਤਰ੍ਹਾਂ ਸੋਨਾ ਲੱਗਾ ਸੀ ਸਾਹਿਬ ਜੀ ਦੇ ਪਾਵਨ ਸ਼ਸਤਰਾਂ ਤੇ, ਉਹਨੂੰ ਪਹਿਲਾਂ ਟਰੇਸ ਕਰਦੇ ਸਨ, ਉਹੀ ਡਿਜ਼ਾਈਨ ਰੱਖਦੇ ਸਨ ਤੇ ਉਹੀ ਡਿਜ਼ਾਈਨ ਦੁਬਾਰਾ ਉਹਨਾਂ ਪਾਵਨ ਸ਼ਸਤਰਾਂ ਦੇ ਉੱਪਰ ਕੀਤਾ ਗਿਆ। ਮਿਸਾਲ ਦੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਪਰ ਜਦੋਂ ਸੋਨੇ ਦੀ ਕਾਰ ਸੇਵਾ ਹੋਈ ਹੈ, ਉਸ ਸਮੇਂ ਵੀ ਜੋ ਪਹਿਲੇ ਸੋਨੇ ਉੱਪਰ ਜੋ ਕਲਾਕਿਰਤ ਹੋਈ ਸੀ, ਉਹਦੇ ਅਨੁਸਾਰ ਹੀ ਟਰੇਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਪਰ ਸੋਨਾ ਲੱਗਾ ਸੀ, ਲਗਾਇਆ ਗਿਆ ਸੀ। ਇਹ ਸਿੱਖ ਪੰਥ ਦੀਆਂ ਰਵਾਇਤਾਂ ਹਨ। ਖਾਲਸਾ ਪੰਥ ਨੇ ਕਦੀ ਵੀ ਗੁਰੂ ਸਾਹਿਬ ਜੀ ਦੇ ਪਾਵਨ ਅਸਥਾਨਾਂ ਨੂੰ, ਗੁਰੂ ਸਾਹਿਬ ਜੀ ਦੇ ਪਾਵਨ ਅਮਾਨਤ ਜੋ ਹੈ, ਪਾਵਨ ਸਰੂਪ ਤੇ ਪਾਵਨ ਸ਼ਸਤਰ, ਇਹਨਾਂ ਨੂੰ ਕਦੀ ਵਾਸਤੇ ਖੰਡਰਾਤ ਨਹੀਂ ਹੋਣ ਦਿੱਤਾ।
ਮਿਸਾਲ ਦੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਢਹਿ ਢੇਰੀ ਕੀਤਾ ਗਿਆ, ਪਾਵਨ ਸਰੋਵਰ ਪੂਰਿਆ ਗਿਆ, ਪਰੰਤੂ ਖਾਲਸਾ ਪੰਥ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਸਰਦਾਰਾਂ ਦੀ ਅਗਵਾਈ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਖੰਡਰਾਤ ਨਹੀਂ ਵੇਖਣਾ ਚਾਹੁੰਦੇ। ਫੈਸਲਾ ਕਰਕੇ ਪਾਵਨ ਸਰੋਵਰ ਦੀ ਸੇਵਾ ਹੂਬਹੂ ਉਸੇ ਤਰ੍ਹਾਂ ਕਰਵਾਈ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਵੀ ਉਸੇ ਤਰ੍ਹਾਂ ਕਰਵਾਈ ਗਈ। ਜੇ ਸਮੇਂ ਦੀਆਂ ਸਰਕਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਉੱਪਰ ਹਮਲਾਵਰ ਹੋ ਕੇ ਹਮਲਾ ਕਰਕੇ ਪਾਵਨ ਸ਼ਸਤਰਾਂ ਨੂੰ ਖੰਡਰਾਤ ਬਣਾਇਆ, ਤਾਂ ਸਿੱਖ ਪੰਥ ਨੇ ਫੈਸਲਾ ਕਰਕੇ ਉਹਨਾਂ ਪਾਵਨ ਸ਼ਸਤਰਾਂ ਦੀ ਸੇਵਾ ਫਿਰ ਕਰਵਾਈ। ਵਾਰ-ਵਾਰ ਸਿੱਖ ਪੰਥ ਇਹਨਾਂ ਪਾਵਨ ਸ਼ਸਤਰਾਂ ਦੀ ਸੇਵਾ ਦੇ ਦਰਮਿਆਨ ਵੀ ਹਰ ਰੋਜ਼ ਹੀ ਦਰਸ਼ਨ ਦੀਦਾਰ ਕਰਦਾ ਰਿਹਾ, ਇਸ ਵਿੱਚ ਕੋਈ ਸ਼ੱਕ ਨਹੀਂ। ਕੋਈ ਪਰਦਾ ਤਾਣ ਕੇ ਸੇਵਾ ਨਹੀਂ ਕੀਤੀ, ਦੁਨੀਆ ਭਰ ਦੇ ਸਿੱਖਾਂ ਨੇ ਦਰਸ਼ਨ ਕੀਤੇ ਨੇ। ਮੈਂ ਭਾਈ ਰਘਬੀਰ ਸਿੰਘ ਜੀ, ਤੁਸੀਂ ਸਾਡੇ ਭਰਾ ਹੋ, ਬੇਗਾਨੇ ਨਹੀਂ। ਕੋਈ ਗੱਲ ਨਹੀਂ, ਜਿੰਨਾ ਸਮਾਂ ਗੁਰੂ ਸਾਹਿਬ ਜੀ ਨੇ ਸੇਵਾ ਲਿਖੀ ਹੁੰਦੀ, ਤੁਸੀਂ ਖੁਦ ਆਪ ਕਹਿੰਦੇ ਰਹੇ ਹੋ ਕਿ ਮਹਾਰਾਜ ਨੇ ਜਿੰਨਾ ਚਿਰ ਸੇਵਾ ਲਿਖੀ ਹੈ ਓਨਾ ਚਿਰ ਹੀ ਕਰਨੀ ਹੈ। ਜਿੰਨਾ ਚਿਰ ਮਹਾਰਾਜ ਸੇਵਾ ਕਰਾਉਂਦੇ, ਆਪਾਂ ਬਹੁਤ ਚੜ੍ਹਦੀ ਕਲਾ ਸਹਿਤ ਆਪਸੀ ਪਿਆਰ ਸਤਿਕਾਰ ਦੇ ਵਿੱਚ ਇਹਨਾਂ ਸੇਵਾਵਾਂ ਨੂੰ ਨਿਭਾਈਏ। ਇੱਕ ਮੈਂ ਭਾਈ ਰਘਬੀਰ ਸਿੰਘ ਜੀ ਬੜੇ ਅਦਬ ਸਤਿਕਾਰ ਨਾਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਉਹ ਮੁੱਠਾ ਤੁਸੀਂ ਕਿਸ ਮੁੱਠੇ ਦੀ ਗੱਲ ਕਰਦੇ ਹੋ? ਸੱਚੇ ਪਾਤਸ਼ਾਹ ਜੀ ਦੇ ਅਦਬ ਸਤਿਕਾਰ ਤੇ ਭੈ ਭਾਵਨਾ ਦੇ ਵਿੱਚ ਨਾ ਕੋਈ ਮੁੱਠਾ ਬਦਲਿਆ ਗਿਆ, ਨਾ ਕੋਈ ਬਦਲ ਸਕਦਾ ਹੈ। ਇੱਕ ਗੱਲ ਮੈਨੂੰ ਦੱਸੋ, ਕੌਣ ਯਕੀਨ ਕਰੇਗਾ, ਕੌਣ ਵਿਸ਼ਵਾਸ ਕਰੇਗਾ ਇਹਨਾਂ ਗੱਲਾਂ ਦੇ ਉੱਪਰ? ਇੱਕ ਪਾਵਨ ਸ੍ਰੀ ਸਾਹਿਬ ਦਾ ਮੁੱਠਾ ਕਿਸੇ ਸਿੱਖ ਨੇ ਉਤਾਰ ਕੇ ਲੈ ਕੇ ਕਿੱਥੇ ਜਾਣਾ ਹੈ ਔਰ ਉਸ ਨੂੰ ਲਿਜਾ ਕੇ ਉਹ ਕਰੇਗਾ ਕੀ? ਕੀ ਸਿੱਖ ਪੰਥ ਵਿੱਚ ਦੱਸੇਗਾ ਕਿ ਮੇਰੇ ਪਾਸ ਗੁਰੂ ਸਾਹਿਬਾਨਾਂ ਦੇ ਸਮੇਂ ਦਾ ਮੁੱਠਾ ਮੇਰੇ ਪਾਸ ਹੈ? ਉਹ ਕੀ ਕਹੇਗਾ ਜਾ ਕੇ? ਇਸ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ। ਤੁਸੀਂ ਸਾਡੇ ਨਾਲ ਤਕਰੀਬਨ ਮੈਨੂੰ ਸੋਲਾਂ ਸਾਲ ਤੋਂ ਉੱਪਰ ਸਮਾਂ ਹੋ ਗਿਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾ ਵਿੱਚ। ਤੁਸੀਂ ਸੰਨ ਦੋ ਹਜ਼ਾਰ ਦਸ ਤੋਂ ਲੈ ਕੇ ਮੇਰੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਸੇਵਾ ਨਿਭਾਉਂਦੇ ਰਹੇ ਹੋ। ਪਾਵਨ ਸ਼ਸਤਰਾਂ ਦੀ ਸੇਵਾ ਦੇ ਤੁਸੀਂ ਦਰਸ਼ਨ ਕਰਦੇ ਰਹੇ ਹੋ, ਪਾਵਨ ਸਰੂਪਾਂ ਦੇ ਤੁਸੀਂ ਦਰਸ਼ਨ ਦੀਦਾਰ ਕਰਦੇ ਰਹੇ ਹੋ। ਤਾਂ ਹੁਣ ਹੈਰਾਨਗੀ ਹੁੰਦੀ, ਹਰੇਕ ਸਿੱਖ ਨੇ ਇਸ ਗੱਲ ਤੇ ਹੈਰਾਨਗੀ ਪ੍ਰਗਟਾਈ ਹੈ ਵੀ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਜੇ ਤੁਹਾਨੂੰ ਕੋਈ ਫਿਰ ਵੀ ਸ਼ੰਕਾ ਸੀ, ਤੁਸੀਂ ਜਥੇਦਾਰ ਰਹੇ ਹੋ, ਉਦੋਂ ਆ ਕੇ ਫਿਰ ਦਰਸ਼ਨ ਦੀਦਾਰ ਕਰਦੇ, ਉਦੋਂ ਇਹ ਗੱਲਾਂ ਕਰਦੇ। ਪ੍ਰਵਾਨ ਕਰਿਓ, ਆਪਾਂ ਫਿਰ ਵੀ ਇਕੱਠੇ ਹੋਇਆ ਕਰਨਾ, ਆਪਾਂ ਮਿਲਿਆ ਕਰਨਾ ਇੱਕ ਦੂਜੇ ਨੂੰ, ਪਰੰਤੂ ਇਸ ਮਹਾਨ ਸੰਸਥਾ ਵਿੱਚ ਰਹਿ ਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ ਜਿਸ ਨਾਲ ਕੋਈ ਸ਼ੰਕੇ ਪੈਦਾ ਹੁੰਦੇ ਹੋਣ। ਸਿੱਖ ਪੰਥ ਵਿੱਚ ਕਿਸੇ ਤਰ੍ਹਾਂ ਦਾ ਸ਼ੰਕਾ ਨਾ ਪੈਦਾ ਹੋ ਸਕਦਾ, ਨਾ ਹੋਏਗਾ, ਕਿਉਂਕਿ ਸਾਰਿਆਂ ਨੇ ਦਰਸ਼ਨ ਦੀਦਾਰ ਕੀਤੇ ਨੇ ਔਰ ਕਰਦੇ ਵੀ ਰਹਿਣ।
ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਜੋ ਉਹਨਾਂ ਗੱਲਾਂ ਕੀਤੀਆਂ ਉਹ ਦਿਲ ਦਹਿਲਾਉਣ ਵਾਲੀਆਂ ਨੇ। ਹਾਲਾਂਕਿ ਸਾਨੂੰ ਸਭ ਨੂੰ ਪਤਾ ਹੈ ਕਿ SGPC ਔਰ ਅਕਾਲੀ ਦਲ 'ਚ ਜੋ ਕੰਮ ਚੱਲ ਰਹੇ ਨੇ ਉਹ ਸਭ ਅੱਛੇ ਨਹੀਂ ਹੈ, ਪਰ ਜਦੋਂ ਉਹਨਾਂ ਦੇ ਮੂੰਹ ਚੋਂ ਗੱਲਾਂ ਸੁਣੀਆਂ ਜਿਨ੍ਹਾਂ ਨੂੰ ਕਿ ਸਾਰੀ ਗੱਲਾਂ ਦਾ ਪਤਾ ਹੁੰਦਾ, ਤੇ ਫਿਰ ਸਾਨੂੰ ਲੱਗਾ ਕਿ ਬਹੁਤ ਹੀ ਮਾੜਾ ਹੋ ਰਿਹਾ ਹੈ। ਲੇਕਿਨ ਇੱਕ ਆਸ ਵੀ ਬੱਝੀ ਹੈ ਕਿ ਉਹਨਾਂ ਨੇ ਜਿਹੜੀ ਕਿਹਾ ਕਿ ਸਾਰੇ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਆਪਾਂ ਸੁਧਾਰ ਕਰੀਏ, ਕਿਉਂਕਿ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਲੇਕਿਨ ਜਿਹੜੀਆਂ ਗੱਲਾਂ ਕੀਤੀਆਂ ਕਿ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ, ਆਪਣੇ ਲੋਕਾਂ ਨੂੰ ਫਾਇਦਾ ਦਿੱਤਾ ਜਾਂਦਾ ਹੈ, ਠੇਕੇ ਜਿਹੜੇ ਨੇ ਆਪਣੇ ਬੰਦਿਆਂ ਨੂੰ ਦੇ ਕੇ ਤੇ ਉਹ ਅਗਾਂਹ ਹੋਰ ਮਹਿੰਗੇ ਠੇਕੇ ਦਿੰਦੇ ਨੇ, ਜਿਵੇਂ ਉਹ ਰੋਟੀਆਂ ਜਿਹੜੀਆਂ ਹੁੰਦੀਆਂ ਨੇ ਲੰਗਰ ਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਇਹ ਵੇਚਦੇ ਨੇ, ਕਿਸ ਤਰ੍ਹਾਂ ਜੇ ਤੁਸੀਂ ਇੱਕ ਆਪਣੇ ਵਾਸਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਸ਼ਰਧਾਲੂ ਹਾਂ ਔਰ ਮੇਰਾ ਮੇਰੇ ਹਿੱਸੇ ਦਾ ਪਾਠ ਹੋਣਾ ਚਾਹੀਦਾ ਉੱਥੇ, ਤੇ ਉਹਦੇ ਵਾਸਤੇ ਵੀ ਤੁਹਾਨੂੰ ਪੰਜ ਪੰਜ ਲੱਖ ਦੀ ਰਿਸ਼ਵਤ ਦੇਣੀ ਪੈਂਦੀ ਹੈ। ਉਹ ਸਾਰੀਆਂ ਗੱਲਾਂ ਉਹਨਾਂ ਨੇ ਅੱਜ ਕੀਤੀਆਂ ਨੇ, ਜਿਵੇਂ ਟਰਾਂਸਫਰਸ ਹੁੰਦੀਆਂ ਨੇ, ਜਿਵੇਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵਾਸਤੇ ਵੀ ਇਹ ਕਹੀ ਗਈ ਗੱਲ ਕਿ ਉਹਨਾਂ ਨੂੰ ਕਿਹਾ ਗਿਆ ਕਿਸੇ ਮੁਲਾਜ਼ਮ ਵੱਲੋਂ ਕਿ ਤੁਸੀਂ ਪੰਜ ਲੱਖ ਰੁਪਏ ਦਿਓ ਤੇ ਤੁਹਾਨੂੰ ਅਸੀਂ ਵਾਪਸ ਅੰਮ੍ਰਿਤਸਰ ਲੈ ਆਉਂਦੇ ਹਾਂ। ਸੋ ਇਹ ਬਹੁਤ ਦੁੱਖ ਵਾਲੀਆਂ ਗੱਲਾਂ ਨੇ, ਬਹੁਤ ਦਿਲ ਨੂੰ ਦਹਿਲਾਉਣ ਵਾਲੀਆਂ ਗੱਲਾਂ ਨੇ। ਹੋਰ ਵੀ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ, ਜਿਹੜੇ ਮਹਾਰਾਜ ਦੇ ਸਰੂਪ ਨੇ ਜਿਹੜੇ ਤਿੰਨ ਸੌ ਅਠਾਈ, ਉਹਨਾਂ ਬਾਰੇ ਗੱਲ ਕੀਤੀ ਹੈ, ਜਾਂ ਜਿਹੜੇ ਕੋਈ ਹੱਥ ਲਿਖਤ ਸਰੂਪ ਸੀਗੇ ਜਾਂ ਉਹ ਸਰੂਪ ਜਿਨ੍ਹਾਂ ਜਿਨ੍ਹਾਂ ਜਿਹੜੇ ਉਸ ਵਕਤ ਸੀਗੇ ਨਨਕਾਣਾ ਸਾਹਿਬ, ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਾ ਸੀਗਾ, ਸੋ ਉਹ ਵੀ ਜਿਹੜੇ ਅੱਜ ਕੱਲ੍ਹ ਸਾਨੂੰ ਦਰਸ਼ਨ ਨਹੀਂ ਕਰਾਏ ਜਾ ਰਹੇ ਸੰਗਤ ਨੂੰ, ਕਿੱਥੇ ਨੇ, ਦਿਲ 'ਚ ਬਹੁਤ ਸਵਾਲ ਚੁੱਕਦੇ ਨੇ। ਸੋ ਮੈਂ ਇਹ ਇਸ ਗੱਲ ਦੀ ਬਹੁਤ ਸਖਤ ਨਿੰਦਾ ਕਰਦਾ ਔਰ ਮੈਂ ਆਸ ਕਰਦਾ ਕਿ ਇਹ ਸਭ ਜਿਹੜੇ ਇਹ ਸੁਧਾਰ ਆਪਾਂ ਅਕਾਲੀ ਦਲ 'ਚ ਔਰ SGPC ਸਭ ਸਿੱਖ ਮਿਲ ਕੇ ਕਰ ਸਕਾਂਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਸ਼੍ਰੀ ਦਰਬਾਰ ਸਾਹਿਬ ਦੇ ਮੌਜੂਦਾ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਅੱਜ ਸਿੱਖਾਂ ਦੀ ਸਰਵੋੱਚ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਜਿਹੜੇ ਇਲਜ਼ਾਮ ਲਾਏ ਗਏ ਨੇ, ਦੋਸ਼ ਲਾਏ ਗਏ ਨੇ, ਉਹ ਬੜੇ ਗੰਭੀਰ ਨੇ, ਜਿਸ ਦੇ ਵਿੱਚ ਗੁਰੂ ਘਰ ਦੀਆਂ ਜ਼ਮੀਨਾਂ ਵੇਚਣ ਸੰਬੰਧੀ, ਸਾਡੇ ਅਨਮੋਲ ਗ੍ਰੰਥ ਗਾਇਬ ਹੋਣ ਸੰਬੰਧੀ ਤੇ ਕਿਵੇਂ SGPC ਸਿੱਖਾਂ ਦੇ ਹਿੱਤਾਂ ਦੀ ਬਜਾਏ ਸਿਰਫ ਇੱਕ ਪਰਿਵਾਰ ਦੇ ਹਿੱਤ ਤੇ ਇੱਕ ਪਰਿਵਾਰ ਦੀ ਖੁਸ਼ੀ ਲਈ ਕੰਮ ਕਰਦੀ ਹੈ। ਇਹ ਇਲਜ਼ਾਮ ਬੜੇ ਹੀ ਗੰਭੀਰ ਨੇ ਤੇ ਖਾਸ ਕਰਕੇ ਜਦੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਹੋਣ ਤੇ ਹੁਣ ਵੀ ਮੌਜੂਦਾ ਹੈੱਡ ਗ੍ਰੰਥੀ ਹੋਣ ਸ਼੍ਰੀ ਦਰਬਾਰ ਸਾਹਿਬ ਦੇ, ਇਹ ਬੜੇ ਸਾਰੇ ਸਿੱਖ ਜਗਤ ਨੂੰ, ਸਾਰੇ ਸਿੱਖ ਕੌਮ ਨੂੰ ਬੜੀ ਜਿਹੜੇ ਚਿੰਤਾ ਦੇ ਵਿੱਚ ਖੜਾ ਕਰਦੇ ਆ। ਮੈਂ ਬਤੌਰ ਇੱਕ ਸਿੱਖ ਹੋਣ ਦੇ ਨਾਤੇ ਇਹ ਸਾਰੇ ਇਲਜ਼ਾਮਾਂ ਦੀ ਜਿਹੜੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਤੇ SGPC ਜੋ ਸਰਵੋੱਚ ਸੰਸਥਾ ਹੈ ਉਸ ਨੂੰ ਇੱਕ ਪਰਿਵਾਰ ਤੋਂ ਆਜ਼ਾਦੀ ਮਿਲਣੀ ਚਾਹੀਦੀ ਹੈ ਤੇ ਉਹ ਸਿੱਖਾਂ ਦੇ ਹਿੱਤਾਂ ਲਈ ਕੰਮ ਕਰਨਾ ਚਾਹੀਦਾ।